ਕਿੰਨੇ ਕਿਹੜੇ ਚੈਨਲਾਂ ਤੇ ਆਇਆ? ਜੇ ਅੱਜ ਵੀ ਤੇਰੇ ਕੋਲ ਨਾ ਲਿੰਕ ਆਇਆ, ਅੱਜ ਤੇਰਾ ਬਣਦਾ ਵੇਖੀਂ ਕੀ।
ਕਾਲੂ, ਥੋੜ੍ਹਾ ਜਿਹਾ ਪਿੱਛੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਰਪੰਚ ਲਾਲਪੁਰ ਸਰਬਜੀਤ ਸਿੰਘ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪ੍ਰੇਮ ਸਿੰਘ ਜੀ ਥੇ ਬਨੇੜਾ ਤੋਂ ਜੀ। ਇਹ ਹਰਨੌਲੀ ਤੱਕ ਦਾ ਏਰੀਆ ਹੈ, ਜਿੰਨਾ ਆਪਾਂ ਨਹਿਰ ਤੋਂ ਉਰਲਾ ਖਰੌਦੀ ਵਿੱਚ ਹੈ, ਤੇ ਇਹ ਜਿੰਨਾ ਵੀ ਏਰੀਆ ਹੈ, ਇਹ ਸਾਰਾ ਤੇ ਵੋਟਾਂ ਵਿਰਲੀਆਂ ਵਿਰਲੀਆਂ, ਵੋਟ ਨਹੀਂ ਬਣੀ, ਉਹ ਫਾਰਮ ਲੈ ਕੇ ਭਰ ਕੇ ਉਹਦੇ 'ਚ ਇੱਕ ਆਧਾਰ ਕਾਰਡ, ਇੱਕ ਵੋਟ ਕਾਰਡ ਤੇ ਇੱਕ ਫੋਟੋ ਦੀ ਲੋੜ ਹੈ ਤੇ ਸਾਈਨ ਕਰਕੇ ਜਿਹੜਾ ਕਮੇਟੀ ਏਰੀਆ ਹੈ, ਉਹਨਾਂ ਨੇ ਨਗਰਪਾਲਿਕਾ ਦੇ ਵਿੱਚ ਜਮ੍ਹਾਂ ਕਰਾਉਣੇ ਨੇ, ਜਿਹੜਾ ਪੇਂਡੂ ਏਰੀਆ ਹੈ ਉਹ ਤੇ ਕਿਉਂਕਿ ਜਿਹੜੀ ਨੋਮੀਨੇਟ ਕਮੇਟੀ ਹੁੰਦੀ ਹੈ, ਉਹ ਤਾਂ ਆਪਣੀ ਮਰਜ਼ੀ ਦੇ ਨਾਲ ਹੁੰਦੀ ਹੈ, ਇਲੈਕਟਡ ਕਮੇਟੀ ਜਿਹੜੀ ਹੈ ਉਹ ਲੋਕਾਂ ਨੇ ਚੁਣਨੀ ਹੁੰਦੀ ਹੈ। ਤੁਸੀਂ ਵਧੀਆ ਤੇ ਇਸ ਪ੍ਰਬੰਧ ਦੇ ਵਿੱਚ ਭੇਜਣਾ ਹੈ। ਮੈਂ ਬੇਨਤੀ ਕਰਦਾ ਵਾਂ, ਜੋ ਤੁਸੀਂ ਮੇਰੇ ਤੋਂ ਆਸ ਲਾਈ ਏ, ਜਾਂ ਮੈਂ ਕੋਸ਼ਿਸ਼ ਕਰਾਂਗਾ ਉਸ ਦੇ ਉੱਤੇ ਪੂਰਾ ਵੀ ਗਿਆ। ਆਪਾਂ ਉੱਥੇ ਸੁਨੇਹਾ ਲਾਵਾਂਗੇ, ਕਿਉਂਕਿ ਥੋੜ੍ਹੇ ਦਿਨਾਂ ਦੇ ਵਿੱਚ ਜ਼ਿਆਦਾ ਸੁਨੇਹੇ ਨਹੀਂ ਲੱਗ ਸਕੇ, ਕਿਉਂਕਿ ਪਰਸੋਂ ਚੌਥ ਹੀ ਆਪਣੇ ਤੇ ਸਹਿਮਤੀ ਹੋਈ ਇਸ ਗੱਲ ਦੀ। ਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ 19 ਤਰੀਕ, 19 ਜਨਵਰੀ ਨੂੰ ਚੁਣਾਵ ਹੋਣ ਜਾ ਰਿਹਾ ਹੈ। ਪਿਛਲੇ ਕਈ ਸਾਲ 2001 ਤੋਂ ਲਗਭਗ ਲੈ ਕੇ 2015 ਤੱਕ ਆਪਾਂ ਇਹ ਲੜਾਈ ਲੜੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਹਰਿਆਣੇ ਦੀ ਵੱਖਰੀ ਕਰਾਈ। ਉਦੋਂ ਬਾਅਦ ਨੋਮੀਨੇਟ ਕਮੇਟੀ ਹੋਈ ਤੇ ਆਪ ਸੰਗਤਾਂ ਦੀ ਮਿਹਨਤ ਦਾ ਸਦਕਾ ਉਹਦਾ ਹੁਣ ਜੋ ਚੁਣਾਵ ਹੋਣ ਜਾ ਰਿਹਾ ਹੈ, ਇਲੈਕਟਡ ਬੋਡੀ ਬਣੇਗੀ, ਉਹਦੇ ਵਿੱਚ ਹਰਿਆਣੇ ਦੇ ਵਿੱਚ 40 ਮੈਂਬਰ ਬਣਨੇ ਨੇ, ਜਿਨ੍ਹਾਂ ਵਿੱਚੋਂ ਆਪਣੇ ਕੈਥਲ ਦੀਆਂ ਤਿੰਨ ਸੀਟਾਂ ਨੇ, ਇੱਕ ਸੀਟ ਗੂਹਲੇ ਦੀ ਏ, ਇੱਕ ਕੰਗਥਲੀ ਦੀ ਏ, ਇੱਕ ਕੈਥਲ ਦੀ ਏ, ਪੂੰਡਰੀ ਦੀ। ਤਿੰਨ ਸੀਟਾਂ ਆਪਣੀਆਂ ਨੇ, ਜਿਹਦੇ ਵਿੱਚੋਂ ਗੂਹਲਾ ਸੀਟ ਤੋਂ ਪੰਥਕ ਦਲ ਵੱਲੋਂ, ਝੀਂਡਾ ਗਰੁੱਪ ਵੱਲੋਂ ਆਪਾਂ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਉਹਦੇ ਵਿੱਚ ਸਾਰੀ ਸੰਗਤ ਦੀ ਆਗਿਆ ਲੈਣ ਵਾਸਤੇ, ਕਿਉਂਕਿ ਸਮਾਂ ਥੋੜ੍ਹਾ ਸੀ, ਮੈਂ ਉਹਨਾਂ ਵੀਰਾਂ ਤੋਂ ਮਾਫੀ ਵੀ ਮੰਗਣਾ ਜਿਨ੍ਹਾਂ ਨੂੰ ਸੁਨੇਹਾ ਨਹੀਂ ਲੱਗ ਸਕਿਆ, ਤੇ ਜਿਨ੍ਹਾਂ ਕੁ ਮਤਲਬ ਸੁਨੇਹਾ ਲੱਗ ਸਕਿਆ ਹੈ, ਸਾਰੇ ਫਿਰ ਵੀ ਬਹੁਤ ਗਿਣਤੀ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚੋਂ ਸੰਗਤ ਪੁੱਜੀ ਹੈ। ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਵੀ ਕਰਦਾ ਵਾਂ। ਤੇ ਆਪਾਂ ਸਾਰਿਆਂ ਨੇ, ਕਿਉਂਕਿ ਐਡੀ ਲੰਮੀ ਲੜਾਈ ਤੋਂ ਬਾਅਦ ਪ੍ਰਬੰਧ ਦੇ ਵਿੱਚ, ਇਹ ਗੁਰੂ ਘਰਾਂ ਦਾ ਪ੍ਰਬੰਧ ਹੈ ਤੇ ਪ੍ਰਬੰਧ ਇੱਕ ਸਮੁੱਚਾ ਪ੍ਰਬੰਧ ਚਲਾਉਣ ਦੇ ਵਾਸਤੇ ਯੋਗ ਉਮੀਦਵਾਰ ਹੋਣਾ ਜ਼ਰੂਰੀ ਹੈ। ਜਿੱਥੇ ਜਿੱਥੇ ਵੀ, ਚਾਹੇ ਆਪਣੀ ਗੁੱਲੇ ਦੀ ਸੀਟ ਹੈ, ਹੋਰ ਵੀ ਜਿੱਥੇ ਜਿੱਥੇ ਆਪਣੇ ਰਿਸ਼ਤੇਦਾਰੀਆਂ, ਭੈਣ ਭਰਾ ਜਾਂ ਜਿੱਥੇ ਪ੍ਰਚਾਰ ਤੇ ਪ੍ਰਸਾਰ ਦੀ ਲੋੜ ਹੈ, ਉੱਥੇ ਵੀ ਆਪਾਂ, ਕਿਉਂਕਿ ਝੀਂਡਾ ਸਾਹਿਬ ਨੇ ਬੜੀ ਲੰਮੀ ਲੜਾਈ ਲੜੀ ਹੈ ਇਸ ਵਾਸਤੇ, ਤੇ ਉਹਨਾਂ ਨੇ 40 ਦੇ 40 ਉਮੀਦਵਾਰ ਐਲਾਨੇ ਨੇ ਤੇ ਉਹਨਾਂ ਦਾ ਚੁਣਾਵ ਨਿਸ਼ਾਨ ਹੈ ਉਹ ਸਾਈਕਲ ਹੈ। ਤੇ ਸਾਰਿਆਂ ਰਿਸ਼ਤੇਦਾਰਾਂ, ਭੈਣ ਭਰਾਵਾਂ ਨੂੰ ਆਪਾਂ ਸਾਈਕਲ ਦੇ ਨਿਸ਼ਾਨ ਤੇ ਆਉਣ ਵਾਲੀ 19 ਤਰੀਕ ਨੂੰ ਮੋਹਰ ਲਾ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵਧੀਆ ਤੇ ਸਾਫ਼ ਸੁਥਰਾ ਪ੍ਰਬੰਧ ਦੇਣ ਵਾਸਤੇ ਆਪਾਂ ਸਾਰਿਆਂ ਨੇ ਯੋਗਦਾਨ ਪਾਉਣਾ ਇਹਦੇ ਵਿੱਚ। ਤੇ ਮੈਂ ਆਪਣੇ ਹਲਕੇ ਦੀ ਜਿੰਨੀ ਸੰਗਤ ਪਿੰਡ ਪਿੰਡ ਤੋਂ ਆਏ ਆ, ਮੈਂ ਸਾਰਿਆਂ ਦਾ ਆਇਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਵਾਂ।